ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਸਿੰਘ। ਇਸ ਟਾਈਮ ਅਸੀਂ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ dallewal ਸਾਹਿਬ ਦੇ ਮਰਨ ਵਰਤ ਦਾ 41ਵਾਂ ਦਿਨ ਆ। ਤਾਂ ਇੱਥੇ ਜਿਹੜੇ ਪੁਰਾਣੇ police ਅਧਿਕਾਰੀ, ਉਹਨਾਂ ਦੀ ਇੱਕ punjab police pension welfare association, ਉਹਨਾਂ ਵੱਲੋਂ ਜਿਹੜਾ ਵਫਦ ਉਹਨਾਂ ਨੂੰ ਮਿਲਣ ਆਇਆ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ ਤੇ ਕਿਹੜੀ ਆਪਣੀ ਐਸੋਸੀਏਸ਼ਨ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਰਿਟਾਇਰਡ DSP, ਪ੍ਰਧਾਨ punjab police pensioners association ਜੀ।
ਤੁਹਾਡੀ ਅੱਜ dallewal ਸਾਹਿਬ ਨਾਲ ਹੋਈ ਹੈ ਜੀ ਮੁਲਾਕਾਤ?
ਸਰਦਾਰ dallewal ਸਾਹਿਬ ਦੇ ਨਾਲ ਸਾਡੀ ਬਾਹਰੋਂ ਸ਼ੀਸ਼ੇ ਵਿੱਚੋਂ ਦੀ ਜਿਹੜੀ ਉਹਨਾਂ ਦੀ ਸਿਰਫ ਅਸੀਂ ਦਰਸ਼ਨ ਕੀਤੇ ਆ।
ਤੇ ਤੁਹਾਡੀ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਕਿਸ ਤਰ੍ਹਾਂ ਦਾ ਸਮਰਥਨ ਰਹੂਗਾ ਜੀ?
ਸਾਡੀ ਐਸੋਸੀਏਸ਼ਨ ਹਰ ਤਰ੍ਹਾਂ ਦਾ ਤਨ, ਮਨ, ਧਨ, ਹਰ ਤਰ੍ਹਾਂ ਦਾ ਉਹਨੂੰ ਐਸੋਸੀਏਸ਼ਨ ਮਿਲੇਗਾ। ਇੱਥੇ ਜਿਹੜੇ ਮੇਰੇ ਕਿਸਾਨ ਵੀਰ ਟਰੈਲੀਆਂ ਦੇ ਵਿੱਚ ਖੜੇ ਆ, ਬੈਠੇ ਆ, ਅਸੀਂ ਉਹਨਾਂ ਦੇ ਨਾਲ ਇੱਥੇ ਬੈਠ ਕੇ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਅੰਦੋਲਨ ਨੂੰ ਜੀ?
ਮੈਂ ਸਰ ਪ੍ਰਿਤਪਾਲ ਸਿੰਘ, ਰਿਟਾਇਰਡ ਥਾਣੇਦਾਰ, ਪ੍ਰਧਾਨ Punjab Police Welfare Association district Sangrur. ਅਸੀਂ ਇਹ ਦੇਖਦੇ ਹਾਂ ਵੀ ਇਹ ਇਕੱਲਾ ਕੋਈ dallewal ਸਾਹਿਬ ਦਾ ਮਸਲਾ ਨਹੀਂ ਹੈਗਾ। ਇਹਦੇ ਵਿੱਚ ਦੁਕਾਨਦਾਰ ਵੀ ਨੇ, ਮਜ਼ਦੂਰ ਵੀ ਨੇ, ਸਾਡੇ ਹੋਰ ਛੋਟੇ ਜਿਹੜੇ ਕਾਰੋਬਾਰੀ ਨੇ ਉਹਨਾਂ ਦੇ ਵੀ ਨਾਲ ਹੀ ਹੈ। ਅਗਰ ਇਹ MSP system ਜਿਹੜਾ ਚੱਲ ਰਿਹਾ ਹੈਗਾ, ਇਹ ਸਰਕਾਰਾਂ ਜਿਹੜੀਆਂ ਨੇ ਨਹੀਂ ਕਰਦੀਆਂ, ਤਾਂ ਇਹ ਨਾ ਸਮਝਿਆ ਜਾਵੇ ਇਕੱਲੇ dallewal ਸਾਹਿਬ ਹੀ ਜਾਣਗੇ, ਇਹਦੇ ਨਾਲ ਤਾਂ ਸਾਰੇ ਜਾਵਾਂਗੇ ਅਸੀਂ। ਮੈਂ ਖੁਦ ਕਿਸਾਨ ਹੈਗਾ। ਮੈਂ 1900 ਜਦੋਂ ਚੰਡੀਗੜ੍ਹ ਚੱਲਿਆ ਕਿਸਾਨ ਜੇਲ੍ਹ ਭਰੋ ਚੱਲਿਆ, ਉਦੋਂ ਵੀ 15 ਜੇਲ੍ਹ ਲਾ ਕੇ ਆਇਆ, ਦਿੱਲੀ ਵੀ ਅਸੀਂ ਗਏ ਆਗੇ ਤੇ ਅਸੀਂ ਹੁਣ ਵੀ ਇਹਨਾਂ ਦੇ ਨਾਲ ਹੀ ਹਾਂ ਅਸੀਂ। ਜੋ ਸਾਡੇ ਪ੍ਰਧਾਨ ਜੀ ਨੇ ਕਿਹਾ, ਸਾਡੇ SP ਸਾਹਿਬ ਬਰਾੜ ਜੀ ਨੇ ਕਿਹਾ ਹੈਗਾ, ਅਸੀਂ ਉਸੇ ਤਰ੍ਹਾਂ ਹੀ ਤਨ ਮਨ ਧਨ ਨਾਲ ਅਸੀਂ ਇੱਥੇ ਇਸ ਅੰਦੋਲਨ ਦੇ ਵਿੱਚ ਸਮੇਤ ਪਰਿਵਾਰਾਂ ਦੇ ਵੀ ਅਸੀਂ ਆ ਕੇ ਸ਼ਾਮਲ ਹੋਵਾਂਗੇ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀਆਂ ਸਾਡੀਆਂ ਜਿਹੜੀਆਂ ਇਹ ਮੰਗਾਂ ਨੇਗੀਆਂ, ਇਹ ਇਕੱਲੀਆਂ ਕੋਈ dallewal ਸਾਹਿਬ ਦੀਆਂ ਨਹੀਂ ਹੈਗੀਆਂ, ਇਹਨਾਂ ਨੂੰ ਮੰਨਿਆ ਜਾਵੇ, ਇਹਨਾਂ ਨੂੰ ਮਨਜ਼ੂਰ ਕੀਤਾ ਜਾਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਵੀ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਦਾਤਾ ਜੀ, ਇਹਨਾਂ ਹਾਕਮਾਂ ਦੇ, ਇਹ ਜਿਹੜੇ ਹੰਕਾਰੀ ਹਾਕਮ ਨੇ, ਸਰਕਾਰਾਂ ਨੇਗੀਆਂ, ਇਹਨਾਂ ਦੇ ਮਨਾਂ ਵਿੱਚ ਵੀ ਮਿਹਰ ਪਾਈ ਜਾਵੇ, ਇਹਨਾਂ ਦੇ ਵੀ ਸਿਰਾਂ ਤੇ ਹੱਥ ਧਰ ਕੇ ਇਹ ਮੰਗਾਂ ਜਿਹੜੀਆਂ ਨੇ ਮਨਾਉਣ ਦੀ ਇਹਨਾਂ ਨੂੰ ਬਲ ਬੁੱਧੀ ਬਖਸ਼ੋ। ਤੇ ਸਾਡੇ ਜਿਹੜੇ ਸਾਡੇ ਸ਼ੇਰ ਲੀਡਰ ਪਏ ਨੇ, ਅਸੀਂ ਉਹਨਾਂ ਦੇ ਨਾਲ ਆਂਗੇ, ਤਨ ਮਨ ਧਨ ਨਾਲ ਨਾਲ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਰਾੜ ਸਾਹਿਬ, ਤੁਸੀਂ ਸੁਪਰੀਮ ਕੋਰਟ ਦੇ ਵਿੱਚ ਹੁਣ ਛੁੱਟੀਆਂ ਵੀ ਸੀਗੀਆਂ, ਲਗਾਤਾਰ ਜਿਹੜੀ ਸੁਣਵਾਈ ਵੀ ਹੋਈ ਆ ਉਸ ਮਸਲੇ 'ਚ, ਤਾਂ ਉਹ ਸੁਣਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੇ dallewal ਸਾਹਿਬ ਦੀ ਜਿਹੜੀ ਸਿਹਤ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਆ ਤੇ punjab ਸਰਕਾਰ ਤੇ ਉਹਨਾਂ ਨੇ ਉਹਨਾਂ ਦਾ ਇਲਾਜ ਕਰਾਉਣ ਦਾ ਦਬਾਅ ਵੀ ਪਾਇਆ।
Punjab ਸਰਕਾਰ ਤੇ ਉਹਨਾਂ ਨੇ ਦਬਾਅ ਪਾਇਆ। ਉਹਨਾਂ ਦੀ ਸੁਪਰੀਮ ਕੋਰਟ ਦੀ ਕਦੇ ਵੀ ਇੱਕ ਵਾਰੀ ਨਹੀਂ, ਜਿਹੜੀਆਂ ਅਸੀਂ ਪੜ੍ਹੀਆਂ, ਕਿਉਂਕਿ ਜੱਜਮੈਂਟਾਂ ਪੜ੍ਹਦੇ ਰਹੀਦੇ ਆ, ਟ੍ਰਿਬਿਊਨ 'ਚ ਵੀ ਆਉਂਦੀਆਂ, ਅਖਬਾਰਾਂ 'ਚ ਵੀ, TV 'ਚ ਵੀ ਆਉਂਦੀਆਂ, ਉਹਦੇ 'ਚ ਕਦੇ ਵੀ ਇੱਕ ਵਾਰੀ ਨਹੀਂ ਉਹਨਾਂ ਨੇ ਕਿਹਾ ਵੀ ਇੱਕ 1.5 ਸਾਲ ਹੋ ਗਿਆ ਸਾਡਾ ਬੰਦ ਹੋਇਆ punjab ਨੂੰ, ਇੱਕ ਵਾਹਗਾ ਬਾਰਡਰ ਬਣਾ ਛੱਡਿਆ, ਅਸੀਂ ਆਪਦੇ ਵਹੀਕਲਾਂ ਤੇ ਦਿੱਲੀ ਨਹੀਂ ਜਾ ਸਕਦੇ, ਸਾਨੂੰ ਬਹੁਤ ਦੂਰ ਤੱਕ ਜਾਣਾ ਪੈਂਦਾ ਆ। ਉਹਦੇ ਬਾਰੇ ਇੱਕ ਵਾਰੀ ਵੀ ਨਹੀਂ ਉਹਨਾਂ ਨੇ ਕਿਹਾ। dallewal ਅੱਜ ਸਿਰਫ 41 ਦਿਨ ਹੋਏ ਆ, ਇਹਨਾਂ ਬਾਰੇ ਰੋਜ਼ ਕਹਿ ਜਾਂਦੇ ਆ ਵੀ ਇਹਨਾਂ ਨੂੰ ਚੱਕੋ, punjab ਸਰਕਾਰ ਤੇ ਪ੍ਰੈਸ਼ਰ ਪਾ ਰਹੇ ਆ, police ਤੇ ਪਾ ਰਹੇ, ਸਾਡੇ DGP ਤੇ ਪਾ ਰਹੇ ਆ। ਤੇ ਪਰ ਉਹਨਾਂ ਨੂੰ ਨਹੀਂ ਕਦੇ ਵੀ ਉਹਨਾਂ ਨੇ ਕਿਹਾ ਹਰਿਆਣੇ ਨੂੰ ਵੀ ਜਾਂ ਸੈਂਟਰ ਨੂੰ ਵੀ ਆ ਜਿਹੜਾ ਰਾਹ ਬੰਦ ਕੀਤਾ ਕਿਉਂ ਨਹੀਂ ਖੋਲ ਰਹੇ। ਇਹ ਤੋਂ ਇਹ ਲੱਗਦਾ ਵੀ ਜਿਹੜਾ ਸੁਪਰੀਮ ਕੋਰਟ ਆ ਉਹ ਵੀ ਪੱਖਪਾਤ ਕਰ ਰਿਹਾ ਕਿਸਾਨਾਂ ਦਾ।
ਇਹਦੇ ਤੇ ਤੁਹਾਨੂੰ ਕੋਈ ਲੱਗਦਾ ਵੀ ਜਿਹੜੀ ਕੇਂਦਰ ਸਰਕਾਰ ਦਾ ਜਿਹੜਾ ਦਬਾਅ ਹੋ ਸਕਦਾ, ਜਿਹੜਾ ਲਗਾਤਾਰ ਉਹਨਾਂ ਦੀ ਜਿਹੜਾ ਉਹਨਾਂ ਨੂੰ ਮੈਡੀਕਲ ਸੁਵਿਧਾ ਦੇਣ ਲਈ ਫੋਰਸ ਕੀਤਾ ਜਾ ਰਿਹਾ punjab ਸਰਕਾਰ ਨੂੰ ਜਾਂ punjab police ਨੂੰ?
ਉਹ ਵੀ ਪ੍ਰੈਸ਼ਰ ਪਾ ਰਿਹਾ ਜਾ ਰਿਹਾ, ਕਿਉਂਕਿ ਉਹ ਸੈਂਟਰ ਡਰਦਾ ਆ ਵੀ ਜੇਕਰ ਇਹਨਾਂ ਦੀ ਰੱਬ ਨਾ ਕਰੇ ਕੁਝ ਹੋ ਗਿਆ ਤੇ ਸਾਡੇ ਤੇ ਬਹੁਤ ਜ਼ਿਆਦਾ ਭਾਰ ਪਊਗਾ। ਇਸ ਨੂੰ ਮੈਡੀਕਲ ਏਡ ਦਵਾ ਕੇ ਇਹਨੂੰ ਲੰਮਾ ਕਰ ਦਈਏ ਤਾਂ ਕਿ ਇਹ ਸੰਘਰਸ਼ ਜਿੰਨਾ ਲੰਮਾ ਹੋ ਜਾਊਗਾ ਉਨਾ ਇਹ ਫੇਲ ਹੋਣ ਦੇ ਚਾਂਸ ਹੁੰਦੇ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਿੱਖ ਕੌਮ ਜਿਹੜੀ ਆ ਜਿੱਥੇ ਸਿਰ ਦੇ ਦੇ ਉੱਥੋਂ ਕਦੇ ਪਿੱਛੇ ਨਹੀਂ ਹਟਦੇ, ਉਹ ਆਪਣੇ ਮੈਦਾਨ ਫਤਿਹ ਕਰਕੇ ਆਉਂਦੇ ਆ। ਤੇ dallewal ਜੀ ਦੀ ਅਸੀਂ ਸਿਹਤ ਦੇ ਇਹੀ ਚਾਹੁੰਦੇ ਆ ਵੀ ਇਹ ਹੋਰ ਸੰਘਰਸ਼ ਨੂੰ ਚਲਾਉਣ ਤੇ ਤਾਂ ਕਿ ਅਸੀਂ ਆਪਣਾ ਜਿਹੜੀਆਂ ਅੰਦੋਲਨ ਆ ਇਹਨੂੰ ਕਾਮਯਾਬ ਕਰ ਸਕੀਏ।
ਇੱਕ ਪੀਸਫੁਲ ਪ੍ਰੋਟੈਸਟ ਲਈ ਜਿਹੜੇ ਕਿਸਾਨ ਦਿੱਲੀ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਜਿਹੜਾ ਦਿੱਲੀ ਜਾਣ ਤੋਂ ਰੋਕਿਆ, ਰਾਜਧਾਨੀ ਜਾਣ ਤੋਂ ਰੋਕਿਆ, ਉਸ ਫੰਡਾਮੈਂਟਲ ਰਾਈਟ ਦੀ ਵਾਇਓਲੇਸ਼ਨ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਬਹੁਤ ਜ਼ਿਆਦਾ ਹੈ ਤੇ ਇੰਟਰਨੈਸ਼ਨਲ ਲੈਵਲ ਤੇ ਕਿਤੇ ਵੀ ਨਹੀਂ ਹੋਇਆ ਵੀ ਜਦੋਂ ਸਾਡਾ ਦੇਸ਼ ਇੰਨੀ ਤਾਂ ਸਾਡੇ ਨਾਲ ਮਹਿਲ ਜਦੋਂ ਅਸੀਂ ਦੇਸ਼ ਗੁਲਾਮ ਸੀਗਾ ਉਦੋਂ ਵੀ ਨਹੀਂ ਇੰਨੀ ਹੋਈ ਜਿੰਨੀ ਸਾਡੇ ਨਾਲ ਹੁਣ ਹੋ ਰਹੀ ਆ। ਇਹ ਸਿਰਫ ਕਿਸਾਨਾਂ ਜਾਂ ਸਿੱਖਾਂ ਨਾਲ ਨਹੀਂ, ਇਹ punjab ਵੀ ਸਾਰਿਆਂ ਦੇ ਨਾਲ ਹੀ ਆ, ਜਿਹੜਾ ਕਿ ਉਹ ਸਰਕਾਰ ਦੀ ਸੈਂਟਰ ਦੀ ਇਹੀ ਪਾਲਿਸੀ ਆ ਵੀ punjab ਨੂੰ ਹਿੰਦੂ ਸਿੱਖ ਜਾਂ ਹੋਰ ਦੇ ਪਿੱਛੇ ਪਾ ਦਈਏ। ਜੇ ਇਹਦਾ ਨੁਕਸਾਨ ਆ ਸਾਰੇ ਵਪਾਰੀਆਂ ਨੂੰ ਵੀ ਆ, ਦੁਕਾਨਦਾਰਾਂ ਨੂੰ ਵੀ ਆ, ਜਿਹੜਾ ਇਹ ਕਾਨੂੰਨ ਬਣਾ ਰਿਹਾ ਇਹ ਸਿਰਫ ਜਿਹੜਾ ਅਡਾਨੀ ਤੇ ਅੰਬਾਨੀ ਉਹਨਾਂ ਵਾਸਤੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਇੱਕ ਲੋਕਾਂ ਦੇ ਮਨ ਦੇ ਵਿੱਚ ਇਹ ਬੜਾ ਵੱਡਾ ਸਵਾਲ ਆ ਕਿ ਇਸ ਅੰਦੋਲਨ ਨੂੰ ਲੈ ਕੇ ਕਿਸਾਨ ਆਗੂਆਂ ਨਾਲ ਸਾਬਕਾ police ਅਧਿਕਾਰੀ ਜਾਂ ਅਧਿਕਾਰੀ ਉਹ ਲਗਾਤਾਰ ਵਾਰਤਾ ਕਰ ਰਹੇ ਨੇ, ਪਰ ਉਹਦੇ ਵਿੱਚ ਸਿਵਲ ਪ੍ਰਸ਼ਾਸਨ ਉਹ ਕਿਤੇ ਗਾਇਬ ਆ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਵੀ ਸਿਵਲ ਪ੍ਰਸ਼ਾਸਨ ਨੂੰ ਵੀ ਵਿੱਚ ਆਉਣਾ ਚਾਹੀਦਾ ਤਾਂ ਕਿ ਉਹਨਾਂ ਦੇ ਨਾਲ ਵੀ ਡਿਊਟੀ ਜਿਹੜੀ ਹੈਗੀ ਉਹ ਵੀ ਕਰਨ। ਸਾਡਾ ਤਾਂ ਅਸੀਂ ਤਾਂ ਜਿੱਥੇ ਹੈਗੇ ਆ punjab police ਚਾਹੇ ਪ੍ਰੈਜ਼ੀਡੈਂਟ ਹੈ ਜਾਂ ਸਾਬਕਾ, ਸਾਡਾ ਤਾਂ ਕਿਸਾਨਾਂ ਦੇ ਨਾਲ, ਕਿਉਂਕਿ ਅਸੀਂ ਕਿਸਾਨੀ ਦੇ ਨਾਲ ਹੀ ਜਿਹੜੇ punjab police ਆ ਸਾਰੇ ਸਭ ਤੋਂ ਵੱਧ ਜਿਹੜੇ ਬੱਚੇ ਆ ਉਹ ਕਿਸਾਨਾਂ ਦੇ ਆ ਜਾਂ ਮਜ਼ਦੂਰਾਂ ਦੇ ਆ ਜਾਂ ਪਿੰਡਾਂ ਦੇ ਆ। ਇਸ ਕਰਕੇ ਸਾਨੂੰ ਤਾਂ ਬਹੁਤ ਜ਼ਿਆਦਾ ਮਨ ਨੂੰ ਫੀਲ ਹੁੰਦਾ ਵੀ ਇਹ ਸੰਘਰਸ਼ ਕਾਮਯਾਬ ਹੋਵੇ ਤਾਂ ਕਿ ਅਸੀਂ ਇਹਦੇ ਨਾਲ punjab ਖੁਸ਼ਹਾਲ ਹੋ ਸਕੇ।
ਇਹ ਸਨ punjab police ਦੇ ਜਿਹੜੇ ਸਾਬਕਾ ਅਧਿਕਾਰੀ, ਉਹ ਇੱਥੇ ਅੱਜ ਜਿਹੜੀ ਵਿਸ਼ੇਸ਼ ਤੌਰ ਤੇ dallewal ਸਾਹਿਬ ਨੂੰ ਸਮਰਥਨ ਦੇਣ ਪਹੁੰਚੇ ਆਪਣੀ ਐਸੋਸੀਏਸ਼ਨ ਵੱਲੋਂ, ਜਿਨ੍ਹਾਂ ਨਾਲ ਇਹਨਾਂ ਦਾ ਕਹਿਣਾ ਕਿ 25 ਤੋਂ 26 ਹਜ਼ਾਰ ਦੇ ਕਰੀਬ ਜਿਹੜੇ ਰਿਟਾਇਰਡ police ਮੁਲਾਜ਼ਮ ਨੇ ਉਹ ਇਹਨਾਂ ਨਾਲ ਪੂਰੇ punjab ਭਰ ਤੋਂ ਜੁੜੇ ਹੋਏ ਨੇ। ਤੇ ਇਹ ਅੱਜ ਇਹਨਾਂ ਦੇ ਜਿਹੜੇ ਸੂਬਾ ਪ੍ਰਧਾਨ ਸਮੇਤ ਹੋਰ ਅਧਿਕਾਰੀ ਇਸ ਐਸੋਸੀਏਸ਼ਨ ਦੇ ਉਹ ਇੱਥੇ ਸਮਰਥਨ ਦੇਣ ਪਹੁੰਚੇ ਨੇ। ਧੰਨਵਾਦ।